ਕੇਂਦਰ ਸਰਕਾਰ ਨੇ GST ਸਲੈਬਾਂ ਦੇ ਵਿੱਚ ਭਾਰੀ ਕਟੌਤੀ ਕੀਤੀ ਹੈ। ਜਿੱਥੇ ਪਹਿਲਾਂ ਇਲੈਕਟ੍ਰੋਨਿਕ ਦਾ ਸਮਾਨ ਲੈਣ ਲੱਗਿਆ ਤੁਹਾਨੂੰ ਅਠਾਈ ਪਰਸੈਂਟ GST ਦੇਣੀ ਪੈਂਦੀ ਸੀ, ਉਹ GST ਹੁਣ ਤੁਹਾਨੂੰ ਅਠਾਰਾਂ ਪਰਸੈਂਟ ਆਮ ਗ੍ਰਾਹਕਾਂ ਨੂੰ ਦੇਣੀ ਪਏਗੀ। ਸੋ ਸਿੱਧਾ ਅਸਰ ਇਸ ਦਾ ਗ੍ਰਾਹਕਾਂ ਤੇ ਪਏਗਾ। ਉਹਨਾਂ ਨੂੰ ਹੁਣ ਚੀਜ਼ ਜਿਹੜੀ ਪਹਿਲਾਂ ਵੀਹ ਹਜ਼ਾਰ ਦੀ ਮਿਲਦੀ ਸੀ, ਉਹ ਹੁਣ ਅਠਾਰਾਂ ਹਜ਼ਾਰ ਦੀ ਮਿਲੇਗੀ, ਕਿਉਂਕਿ ਤਿਉਹਾਰਾਂ ਦਾ ਸੀਜ਼ਨ ਹੈ। ਸੋ ਅਸੀਂ ਇੱਕ ਇੱਕ ਇਲੈਕਟ੍ਰੀਕਲ ਦੀ ਦੁਕਾਨ ਤੇ ਮੌਜੂਦ ਹਾਂ, ਜਿੱਥੇ ਤੁਹਾਨੂੰ ਹਰ ਚੀਜ਼ ਅਹ, ਜਿਹੜਾ ਜ਼ਰੂਰਤ ਦਾ ਸਮਾਨ ਮਿਲੇਗਾ। ਗ੍ਰਾਹਕ ਵੀ ਇੱਥੇ ਮੌਜੂਦ ਹੈ, ਆਪਾਂ ਗਾਹਕਾਂ ਨਾਲ ਵੀ ਗੱਲ ਕਰਾਂਗੇ। ਭਾਜੀ, ਤੁਸੀਂ ਪੁੱਜੇ ਹੋ ਇੱਥੇ, ਕੀ ਲੈਣਾ ਵਾ ਤੇ ਕੇਂਦਰ ਸਰਕਾਰ ਦੁਆਰਾ ਜਿਹੜੀ ਰਾਹਤ ਦਿੱਤੀ ਗਈ ਹੈ GST ਦੇ ਵਿੱਚ, ਉਸ ਬਾਰੇ ਕਿਵੇਂ ਸੋਚਦੇ ਹੋ, ਉਸ ਨੂੰ ਕਿਵੇਂ ਦੇਖਦੇ ਹੋ?
ਸਰ, ਉਹ ਤੇ ਵਧੀਆ ਚੀਜ਼ ਹੈ ਜੇ ਅਠਾਈ ਪਰਸੈਂਟ ਤੋਂ ਅਠਾਰਾਂ ਪਰਸੈਂਟ ਤੇ ਹੋ ਗਈ ਹੈ, ਕਸਟਮਰ ਲਈ ਰਾਹਤ ਦੀ ਗੱਲ ਹੈਗੀ ਹੈ ਇਹ ਤੇ। ਮੈਂ ਸ਼ਰਧਾ ਕਰਕੇ ਰੁਕਿਆ ਸੀ, ਹੁਣ ਬਾਏ ਕਰਨ ਆਇਆ ਏਸੀ। ਮੇਰੀ ਫੈਮਿਲੀ 'ਚ ਵੀ ਥੋੜਾ ਸਾ ਕਾਫੀ ਟਾਈਮ ਤੋਂ ਸੋਚ ਰਿਹਾ ਸੀ ਏਸੀ ਲੈਣ ਦਾ, ਤੇ ਹੁਣ ਚਲੋ ਸਰ ਨੇ ਮੈਨੂੰ ਥੋੜਾ ਜਿਹਾ ਬਹੁਤ ਵਧੀਆ ਰੀਜ਼ਨੇਬਲ ਪ੍ਰਾਈਸ ਦਾ, ਮੇਰੇ ਫਰੈਂਡ ਨੇ ਰੈਕਮੈਂਡ ਕੀਤੀ ਸੀ ਸ਼ਾਪ, ਬਹੁਤ ਵਧੀਆ ਲੱਗਾ ਇੱਥੇ।
ਜੇ ਗੱਲ ਜੇ ਗੱਲ ਕਰੀਏ ਤੇ ਅ, ਜਿਹੜਾ ਸੈਂਟਰ ਸਰਕਾਰ ਨੇ ਸਿੱਧਾ ਅਸਰ ਜੋ GST ਘਟਾਈ ਹੈ, ਉਹਦਾ ਸਿੱਧਾ ਅਸਰ ਗਾਹਕਾਂ ਨੂੰ ਪਏਗਾ, ਕਿਉਂਕਿ ਗਾਹਕ ਨੂੰ ਜਿਹੜੀ ਚੀਜ਼ ਵੀਹ ਹਜ਼ਾਰ ਦੀ ਮਿਲਣੀ ਹੈ, ਉਹ ਹੁਣ ਅਠਾਰਾਂ ਹਜ਼ਾਰ ਨੂੰ ਮਿਲੇਗੀ ਤਿਉਹਾਰਾਂ ਦੇ ਸੀਜ਼ਨ 'ਚ।
ਪਏਗੀ ਸਰ, ਸਾਡੇ ਲਈ ਮਿਡਲ ਕਲਾਸ ਫੈਮਿਲੀ ਵਾਂਗੂ ਅਸੀਂ, ਸਾਡੇ ਲਈ ਦੋ ਹਜ਼ਾਰ ਰੁਪਇਆ ਵੀ ਬਹੁਤ ਹੈਗਾ। ਸਾਨੂੰ ਦੋ ਹਜ਼ਾਰ ਦਾ ਰਾਹਤ ਮਿਲੀ, ਅਸੀਂ ਤੇ ਇੰਨੇ 'ਚ ਹੀ ਬਹੁਤ ਖੁਸ਼ ਹੈਗੇ ਆ।
ਸੋ ਬਿਲਕੁਲ ਖੁਸ਼ੀ ਲੋਕਾਂ ਦੀ ਸਾਫ਼ ਜਿਹੜੀ ਦੇਖੀ ਜਾ ਸਕਦੀ ਹੈ। ਸੋ ਗ੍ਰਾਹਕ ਸਾਡੇ ਨਾਲ ਹੋਰ ਵੀ ਮੌਜੂਦ ਹੈ। ਭਾਜੀ, ਸੈਂਟਰ ਸਰਕਾਰ ਵੱਲੋਂ ਜਿਹੜੀ GST ਦੇ ਵਿੱਚ ਕਟੌਤੀ ਕੀਤੀ ਗਈ ਹੈ, ਅਠਾਈ ਅਠਾਈ ਪਰਸੈਂਟ ਪਹਿਲਾਂ GST ਲੱਗਦੀ ਸੀ ਜਦੋਂ ਤੁਸੀਂ ਕੋਈ ਇਲੈਕਟ੍ਰੀਕਲ ਦਾ ਸਮਾਨ ਲੈਂਦੇ ਸੀ, ਹੁਣ ਉਹਦੇ ਵਿੱਚ ਅਠਾਰਾਂ ਪਰਸੈਂਟ ਲੱਗਦੀ ਹੈ। ਕਿਵੇਂ ਦੇਖਦੇ ਹੋ ਇਹਨੂੰ? ਕਿਉਂਕਿ ਤਿਉਹਾਰਾਂ ਦਾ ਸੀਜ਼ਨ ਹੈ, ਨਰਾਤਾ ਅੱਜ ਪਹਿਲਾ ਵਾ, ਕਿਵੇਂ ਦੇਖਦੇ ਹੋ?
ਕਾਫੀ ਵਧੀਆ ਹੈ ਇਹ, ਕਾਫੀ ਬੈਨੀਫਿਟ ਆ। ਸਰਕਾਰ ਨੇ ਕਾਫੀ ਵਧੀਆ ਕੀਤਾ ਹੈ ਕਿ ਜੋ ਅਠਾਈ ਪਰਸੈਂਟ ਸੀ, ਸਿੱਧਾ ਅਠਾਰਾਂ ਪਰਸੈਂਟ, ਦਸ ਪਰਸੈਂਟ ਘਟਾ ਤੀ ਹੈ, ਤਾਂ ਇਹਨਾਂ ਕਾਫੀ ਬੈਨੀਫਿਟ ਮਿਲਿਆ ਸਾਨੂੰ। ਅਤੇ ਹੁਣ ਜੋ ਵੀ ਆਪਾਂ ਘਰ ਦਾ ਸਮਾਨ ਐਲ ਈ ਡੀ ਹੋ ਗਿਆ ਜਾਂ ਵਾਸ਼ਿੰਗ ਮਸ਼ੀਨ ਲੈਣੀ ਹੈ, ਤਾਂ ਉਹ 'ਤੇ ਸਾਨੂੰ ਕਾਫੀ ਵਧੀਆ ਬੈਨੀਫਿਟ ਮਿਲਦਾ ਪਿਆ।
ਜੇ ਗੱਲ ਕਰੀਏ ਤੇ ਸਿੱਧਾ ਅਸਰ ਗਾਹਕਾਂ ਤੇ ਹੋਏਗਾ ਅ, ਜਿਹੜਾ ਸਮਾਨ, ਕਿਉਂਕਿ ਪਹਿਲਾਂ ਨਰਾ- ਨਰਾ- ਜਿਹੜਾ ਸ਼ਰਾਧ ਸੀ, ਹੁਣ ਨਰਾਤੇ ਸ਼ੁਰੂ ਹੋਏ ਆ, ਦੀਵਾਲੀ ਦਾ ਸੀਜ਼ਨ ਹੈ। ਜ਼ਿਆਦਾਤਰ ਜਿਹੜਾ ਮਿਡਲ ਕਲਾਸ ਹੈ, ਉਹ ਇੰਤਜ਼ਾਰ ਕਰਦੇ ਆ ਦੀਵਾਲੀ ਦਾ, ਕਿਉਂਕਿ ਕਾਫੀ ਸੇਲਾਂ ਲੱਗਦੀਆਂ ਵਾ, ਪ੍ਰਾਈਸ ਵੀ ਦੁਕਾਨਦਾਰ ਵੱਲੋਂ ਘਟਾਇਆ ਜਾਏ ਅ, ਘਟਾਇਆ ਜਾਂਦਾ ਵਾ। ਲੇਕਿਨ ਹੁਣ ਸੈਂਟਰ ਸਰਕਾਰ ਵੱਲੋਂ ਪ੍ਰਾਈਸ ਘਟਾਏ ਗਏ ਆ। ਅ, ਲੋਕਾਂ ਦੇ ਮਨਾਂ ਦੇ ਵਿੱਚ ਇੱਕ ਮੰਨਦੇ ਹੋ ਕਿ ਦੀਵਾਲੀ ਦੇ ਤਿਉਹਾਰ ਤੇ ਖੁਸ਼ੀ ਜਿਹੜੀ ਹੁਣ ਅ, ਅਸਲੀ ਖੁਸ਼ੀ ਹੁਣ ਮਿਲੇਗੀ?
ਬਿਲਕੁਲ ਬਿਲਕੁਲ, ਖੁਸ਼ੀ ਤਾਂ ਮਿਲੇਗੀ। ਜੋ ਇੰਨੇ ਪਹਿਲਾਂ ਮਹਿੰਗੇ ਰੇਟ 'ਚ ਮਿਲਦੀ ਸੀ, ਉਹ ਹੁਣ ਸਸਤੇ ਰੇਟ 'ਚ ਮਿਲੂਗੀ। ਅਤੇ ਜੋ ਸੈਂਟਰ ਸਰਕਾਰ ਨੇ ਕੀਤਾ ਹੈ, ਵਧੀਆ ਕੀਤਾ, ਜੋ ਸੋਚਿਆ ਵਧੀਆ ਹੀ ਸੋਚਿਆ ਸਾਡੀ ਜਨਤਾ ਬਾਰੇ। ਬਾਕੀ।
ਸੋ ਸੋ ਇੱਕ ਦੁਕ- ਅਹ ਜਿਹੜੇ ਦੁਕਾਨਦਾਰ ਵੀ ਸਾਡੇ ਨਾਲ ਮੌਜੂਦ ਹੈ। ਭਾਜੀ, ਅਹ ਸੈਂਟਰ ਸਰਕਾਰ ਦੁਆਰਾ ਜਿਹੜੀ ਕਟੌਤੀ ਕੀਤੀ ਗਈ, ਕਿਹੜੇ ਕਿਹੜੇ ਸਮਾਨ ਦੇ ਵਿੱਚ ਕਿੰਨੀ ਕਿੰਨੀ ਕਟੌਤੀ ਕੀਤੀ ਕੀਤੀ ਗਈ ਹੈ ਤੇ ਪਹਿਲਾਂ ਰੇਟ ਕੀ ਸੀ ਤੇ ਹੁਣ ਗਾਹਕਾਂ ਨੂੰ ਔਰ ਕਿੰਨੇ 'ਚ ਮਿਲੇਗੀ?
ਸਰ, ਤਰਤਾਲੀ ਇੰਚ ਤੋਂ ਉੱਤੇ ਸਾਰੀਆਂ ਐਲ ਈ ਡੀਆਂ ਪਹਿਲਾਂ ਅਠਾਈ ਪਰਸੈਂਟ ਵਾਲੇ ਸਲੈਬ 'ਚ ਸੀ, ਉਹ ਸਾਰੀਆਂ ਅਠਾਰਾਂ ਪਰਸੈਂਟ ਵਾਲੇ ਸਲੈਬ 'ਚ ਆ ਗਈਆਂ। ਏ ਸੀ ਪਹਿਲਾਂ ਅਠਾਈ ਪਰਸੈਂਟ ਦੇ ਵਿੱਚ ਹੁੰਦੇ ਸੀ ਸਲੈਬ ਦੇ ਵਿੱਚ, ਉਹ ਅਠਾਰਾਂ ਪਰਸੈਂਟ ਤੇ ਆ ਗਏ। ਵਾਸ਼ਿੰਗ ਮਸ਼ੀਨਾਂ ਅਠਾਈ ਪਰਸੈਂਟ GST, ਉਹ ਅਠਾਰਾਂ ਪਰਸੈਂਟ ਤੇ ਆ ਗਈਆਂ। ਸਿੱਧਾ ਸਿੱਧਾ ਦਸ ਪਰਸੈਂਟ GST ਘਟਾਈ ਹੈ ਸਰਕਾਰ ਨੇ।
ਜੇ ਕੋਈ ਮੰਨ ਲਓ ਕੋਈ ਵੀਹ ਹਜ਼ਾਰ ਦੀ ਕੋਈ ਚੀਜ਼ ਹੈ, ਵਾਸ਼ਿੰਗ ਮਸ਼ੀਨ ਵੀਹ ਹਜ਼ਾਰ ਦੀ ਹੈ, ਉਹਦਾ ਹੁਣ ਗਾਹਕਾਂ ਤੇ ਗਾਹਕਾਂ ਨੂੰ ਕਿੰਨੇ ਦੀ ਮਿਲੇਗੀ?
ਸਰ, ਅਠਾਰਾਂ ਹਜ਼ਾਰ ਦੀ ਮਿਲੇਗੀ। ਦੋ ਹਜ਼ਾਰ ਰੁਪਏ ਦਾ ਸਿੱਧਾ ਸਿੱਧਾ ਕਸਟਮਰ ਦਾ ਫਾਇਦਾ ਆ, ਕਸਟਮਰ ਦਾ ਸਿੱਧਾ ਦੋ ਹਜ਼ਾਰ ਰੁਪਈਆ ਉਹਦੇ ਵਿੱਚ ਬਚੇਗਾ।
ਮੰਨਦੇ ਹੋ ਕਿ ਬਿਲਕੁਲ ਸਹੀ ਸਮਾਂ ਹੈ GST ਦੇ ਵਿੱਚ ਕਟੌਤੀ ਕਰਨ ਦਾ, ਕਿਉਂਕਿ ਦੀਵਾਲੀ ਦਾ ਤਿਉਹਾਰ ਹੈ, ਨਾਲ ਅਹ, ਜਿਹੜਾ ਅਹ, ਸਰਾਧ ਖਤਮ ਹੋਏ ਆ, ਨਰਾਤੇ ਸ਼ੁਰੂ ਹੋਏ ਆ, ਲੋਕ ਨਰਾਤਿਆਂ ਦਾ ਵੀ ਇੰਤਜ਼ਾਰ ਕਰਦੇ ਆ ਤਾਂ ਕਿ ਘਰ ਦਾ ਕੋਈ ਸਮਾਨ ਲੈਣਾ ਹੋਏ ਜਾਂ ਦੀਵਾਲੀ ਨੂੰ ਵੀ ਲੋਕ ਸ਼ੋਪਿੰਗ ਕਰਦੇ ਆ ਕਿ ਜਿਸ ਚੀਜ਼ ਦੀ ਜ਼ਰੂਰਤ ਹੋਏ ਦੁਕਾਨਦਾਰ ਵੱਲੋਂ ਵੀ ਦੀਵਾਲੀ ਦੇ ਲਾਗੇ ਕੋਈ ਰਾਹਤ ਦਿੱਤੀ ਜਾਂਦੀ ਹੈ।
ਬਿਲਕੁਲ ਸਰ, ਬਿਲਕੁਲ। ਸਰਕਾਰ ਨੇ ਦਿਨ ਵੀ ਵਧੀਆ ਚੁਣਿਆ, ਨਰਾਤੇ ਦਾ ਪਹਿਲਾ ਦਿਨ ਆ, ਪਹਿਲੇ ਦਿਨ ਹੀ GST ਮਤਲਬ ਉਹਨਾਂ ਨੇ ਘਟਾਈ ਹੈ, ਵਧੀਆ ਦਿਨ ਅ, ਚ- ਅ, ਆਪਣਾ ਕੀਤਾ ਉਹਨਾਂ ਨੇ।
ਗਾਹਕਾਂ ਦੇ ਅਹ, ਚਿਹਰਿਆਂ ਤੇ ਖੁਸ਼ੀ ਦੇਖ ਸਕਦੇ ਹੋ ਤੁਸੀਂ ਦੁਕਾਨ
ਬਿਲਕੁਲ ਬਿਲਕੁਲ ਸਰ, ਬਿਲਕੁਲ ਖੁਸ਼ੀ।
ਸੋ ਬਿਲਕੁਲ ਗਾਹਕਾਂ ਦੇ ਚਿਹਰੇ ਤੇ ਖੁਸ਼ੀ ਸਾਫ਼ ਦੇਖੀ ਜਾ ਸਕਦੀ ਹੈ, ਕਿਉਂਕਿ ਇੰਤਜ਼ਾਰ ਮਿਡਲ ਕਲਾਸ ਫੈਮਿਲੀ ਹੋਏ ਜਾਂ ਫਿਰ ਕੋਈ ਹੋਰ ਫੈਮਿਲੀ ਹੋਏ, ਇੰਤਜ਼ਾਰ ਜ਼ਰੂਰ ਰਹਿੰਦਾ ਉਹਨਾਂ ਨੂੰ ਕਿ ਕਦੋਂ ਅਹ, ਜਿਹੜੀ ਦੁਕਾਨਦਾਰ ਵੱਲੋਂ ਸੇਲ ਲਗਾਈ ਜਾਏ ਜਾਂ ਫਿਰ ਕਟੌਤੀ ਸਮਾਨ ਦੇ ਵਿੱਚ ਕੀਤੀ ਜਾਏ, ਪੈਸਿਆਂ ਦੇ ਵਿੱਚ ਕਟੌਤੀ ਕੀਤੀ ਜਾਏ ਤਾਂ ਕਿ ਉਹ ਸ਼ੋਪਿੰਗ ਕਰ ਸਕਣ। ਸੋ ਅੱਜ ਸੈਂਟਰ ਸਰਕਾਰ ਵੱਲੋਂ ਜਿਹੜੀ ਕਟੌਤੀ GST ਦੇ ਵਿੱਚ ਕੀਤੀ ਗਈ ਹੈ, ਉਸ ਦਾ ਸਿੱਧਾ ਅਸਰ ਲੋਕਾਂ ਤੇ ਜ਼ਰੂਰ ਅ, ਦੇਖਣ ਨੂੰ ਮਿਲ ਰਿਹਾ। ਲੋਕ ਲੋਕ ਧੜਾਧੜ ਸ਼ੋਪਿੰਗ ਕਰਦੇ ਨਜ਼ਰ ਆ ਰਹੇ। ਇਲੈਕਟ੍ਰੀਕਲ ਦਾ ਸਮਾਨ ਹੈ ਜਿਹੜਾ, ਭਾਵੇਂ ਉਹ L E D ਹੋਏ, ਹਾਲਾਂਕਿ L E D ਜਿਹੜੀ ਤਰਤਾਲੀ ਇੰਚੀ ਜਾਂ ਤਰਤਾਲੀ ਇੰਚੀ ਦੇ ਉੱਪਰ ਹੈ, ਉਸ ਦੇ ਵਿੱਚ GST ਦੇ ਵਿੱਚ ਜ਼ਰੂਰ ਅਠਾਰਾਂ ਪਰਸੈਂਟ, ਅਠਾਈ ਤੋਂ ਅਠਾਰਾਂ ਪਰਸੈਂਟ ਦਾ ਅ, ਕਟੌਤੀ ਕੀਤੀ ਹੈ, ਲੇਕਿਨ ਬਾਕੀ ਵਾਸ਼ਿੰਗ ਮਸ਼ੀਨ ਭਾਵੇਂ ਏਸੀ ਹੈ, ਉਸ ਦੇ ਵਿੱਚ ਵੀ ਕਟੌਤੀ। ਸੋ ਸਿੱਧਾ ਅਸਰ ਲੋਕਾਂ ਤੇ ਜ਼ਰੂਰ, ਇਸ ਨੂੰ ਫਾਇਦਾ ਲੋਕਾਂ ਨੂੰ ਜ਼ਰੂਰ ਮਿਲਦਾ ਨਜ਼ਰ ਆ ਰਿਹਾ। ਅਮਿਤ ਸ਼ਰਮਾ, news eighteen, Amritsar.